Welcome back to Super Moms Recipes once again. तो चलिए देखते हैं आज क्या बन रहा है।
ਅੱਜ ਦੀ ਇਸ ਰੈਸਿਪੀ ਨੂੰ ਬਣਾਉਣ ਲਈ ਮੈਂ ਕੁਝ ਖਾਸ ਟਿਪਸ ਐਂਡ ਟ੍ਰਿਕਸ ਸ਼ੇਅਰ ਕਰਾਂਗੀ। ਬਿਨਾਂ ਕੰਡੈਂਸਡ ਮਿਲਕ ਵੀ ਤੁਸੀਂ ਮਿੱਠੇ ਨੂੰ ਬਹੁਤ ਸਵਾਦ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਕੇਸਰ ਨੂੰ ਦੁੱਧ ਵਿੱਚ ਭਿਗੋ ਕੇ ਸਾਈਡ ਤੇ ਰੱਖ ਦਿੰਨੇ ਆ ਤੇ ਫਿਰ ਚੱਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਸਟੈਪ ਦੇ ਵੱਲ। ਇਸ ਰੈਸਿਪੀ ਨੂੰ ਸਪੈਸ਼ਲ ਬਣਾਉਂਦੀਆਂ ਨੇ ਇਹ ਬਰੀਕ ਸੇਵੀਆਂ, ਬੜੀ ਆਸਾਨੀ ਨਾਲ ਮਾਰਕੀਟ ਤੋਂ ਮਿਲ ਜਾਂਦੀਆਂ। ਥੋੜ੍ਹੇ ਜਿਹੇ ਮੇਵੇ ਲੈ ਲੈਣੇ, ਜਿਹੜੇ ਤੁਹਾਡੇ ਕੋਲ ਪਏ ਨੇ ਤੁਸੀਂ ਉਹੀ ਲੈ ਲਓ। ਤੇ ਉਸ ਤੋਂ ਬਾਅਦ ਜੀ ਇੱਕ ਮੋਟੇ ਤਲੇ ਦੇ ਪੈਨ ਦੇ ਵਿੱਚ ਆਪਾਂ ਪਾ ਲੈਣਾ ਜੀ ਘਿਓ। ਹੁਣ ਦੇਸੀ ਘਿਓ ਦੇ ਨਾਲ ਮਿੱਠਾ ਬਣਾਵਾਂਗੇ ਤੇ ਸਵਾਦ ਤੇ ਬਣੇਗਾ। ਥੋੜ੍ਹੇ ਜਿਹੇ ਕਾਜੂ, ਥੋੜ੍ਹੇ ਜਿਹੇ ਪਿਸਤਾ, ਥੋੜ੍ਹਾ ਜਿਹਾ ਮੈਂ ਲੈ ਲਿਆ ਨਾਰੀਅਲ, ਥੋੜ੍ਹਾ ਜਿਹਾ ਲੈ ਲਿਆ ਜੀ ਬਦਾਮਾਂ ਨੂੰ ਕੱਟ ਕੇ। ਇਹਨਾਂ ਸਭ ਨੂੰ ਤੁਸੀਂ ਚੰਗੀ ਤਰ੍ਹਾਂ ਲੋ ਫਲੇਮ ਤੇ 2-3 ਮਿੰਟ ਲਈ ਭੁੰਨ ਲੈਣਾ ਹੈ। ਯਾਦ ਰੱਖਿਓ, ਰੰਗ ਸੋਹਣਾ ਸੁਨਹਿਰਾ ਹੋ ਜਾਏ। ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਕੇ ਸਾਈਡ ਤੇ ਰੱਖ ਲਵਾਂਗੇ ਤਾਂ ਜੋ ਅਸੀਂ ਆਪਣੇ ਅਗਲੇ ਸਟੈਪ ਵੱਲ ਚੱਲ ਸਕੀਏ। ਉਸੇ ਪੈਨ ਦੇ ਵਿੱਚ ਮੈਂ ਜੀ ਉਸੇ ਘਿਓ ਨੂੰ ਯੂਜ਼ ਕੀਤਾ, ਉਹਦੇ ਵਿੱਚ ਹੀ ਆਪਾਂ ਪਾ ਦਿੱਤੀਆਂ ਨੇ ਬਰੀਕ ਸੇਵੀਆਂ। ਹੁਣ ਇਹਨਾਂ ਨੂੰ ਵੀ 4-5 ਮਿੰਟ ਲਈ ਲੋ ਫਲੇਮ ਤੇ ਸੁਨਹਿਰਾ ਬਰਾਊਨ ਹੋਣ ਤੱਕ ਭੁੰਨ ਲੈਣਾ। ਤੇ ਜਦੋਂ ਤੱਕ ਇਹ ਭੁੰਨ ਰਹੀਆਂ ਨੇ, ਆਪਾਂ ਚੱਲਦੇ ਹਾਂ ਜੀ ਆਪਣੇ ਇੱਕ ਇੰਪੋਰਟੈਂਟ ਸਟੈਪ ਵੱਲ। ਇੱਕ ਛੋਟੀ ਕੌਲੀ ਦੇ ਵਿੱਚ ਮੈਂ 2 ਵੱਡੇ ਚਮਚ ਭਰ ਕੇ ਲਏ ਨੇ ਮਿਲਕ ਪਾਊਡਰ ਦੇ, 2-3 ਚਮਚ ਪਾ ਲਏ ਨੇ ਜੀ ਫਰੈਸ਼ ਦੁੱਧ ਦੇ। ਇਹਨਾਂ ਨੂੰ ਆਪਸ 'ਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਇੱਕ ਵਧੀਆ ਜੀ ਸਾਡੇ ਕੋਲ ਪੇਸਟ ਰੈਡੀ ਹੋ ਜਾਏ। ਹੁਣ ਪੇਸਟ ਦੀ ਕੰਸਿਸਟੈਂਸੀ ਕੁਝ ਇੱਦਾਂ ਦੀ ਹੋਏਗੀ ਤੇ ਇਹਦੇ 'ਚ ਧਿਆਨ ਰੱਖਿਓ ਕੋਈ ਗੱਠਾਂ ਵਗੈਰਾ ਨਾ ਹੋਣ। ਦੂਜੇ ਪਾਸੇ ਜੀ ਸਾਡੀਆਂ ਜਿਹੜੀਆਂ ਸੇਵੀਆਂ ਨੇ ਬੜੀਆਂ ਹੀ ਸੋਹਣੀਆਂ ਰੰਗ ਛੱਡ ਗਈਆਂ ਨੇ, ਬਰਾਊਨ ਕਲਰ ਆ ਗਿਆ। ਜਦੋਂ ਤੁਹਾਡਾ ਮਨ ਚਾਹਿਆ ਕਲਰ ਆ ਗਿਆ ਤੇ ਆਪਾਂ ਇਹਦੇ 'ਚ ਪਾ ਦਿਆਂਗੇ ਜੀ ਦੁੱਧ। ਦੁੱਧ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਹੁਣੇ ਪੇਸਟ ਬਣਾਈ ਸੀ ਆਪਾਂ ਉਹ ਵੀ ਪਾ ਲੈਣੀ ਹੈ। ਇਹ ਪੇਸਟ ਨੂੰ ਪਾਉਂਦਿਆਂ ਹੀ ਸੇਵੀਆਂ ਇੱਕਦਮ ਗਾੜੀਆਂ ਹੋ ਜਾਣਗੀਆਂ ਤੇ ਦੂਸਰਾ ਇਹਦਾ ਸਵਾਦ ਵੀ ਬਹੁਤ ਹੀ ਵੱਧ ਜਾਏਗਾ। ਉਸ ਤੋਂ ਬਾਅਦ ਪਾਤਾ ਜੀ ਅਸੀਂ ਕੇਸਰ ਵਾਲਾ ਦੁੱਧ। ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਵੇਟ ਕਰਾਂਗੇ 1 ਤੋਂ 2 ਉਬਾਲ ਆਉਣ ਦੀ। ਇਹਨਾਂ ਸੇਵੀਆਂ ਨਾਲ ਬਚਪਨ ਦੀਆਂ ਬੜੀਆਂ ਹੀ ਯਾਦਾਂ ਜੁੜੀਆਂ ਨੇ। ਉਸ ਟਾਈਮ ਵਰਮੀਸੈਲੀ ਬਹੁਤ ਘੱਟ ਮਿਲਦੀਆਂ ਸੀ, ਇਹੀ ਵਾਲੀਆਂ ਸੇਵੀਆਂ ਮਾਰਕੀਟ 'ਚ ਅਵੇਲੇਬਲ ਹੁੰਦੀਆਂ ਸੀ ਤੇ ਹਰ ਸਪੈਸ਼ਲ ਓਕੇਜ਼ਨ ਤੇ ਇੱਕ ਮਿੱਠਾ ਤੇ ਜ਼ਰੂਰ ਬਣਦਾ ਸੀ। ਤੁਹਾਡੀ ਵੀ ਕੋਈ ਯਾਦ ਜੁੜੀ ਹੈ ਇਸ ਰੈਸਿਪੀ ਦੇ ਨਾਲ ਤੇ ਜ਼ਰੂਰ ਸਾਂਝੀ ਕਰਿਓ। ਤੇ ਹੁਣ ਪਾ ਲੈਂਦੇ ਹਾਂ ਜੀ ਅਸੀਂ ਮਿੱਠਾ। ਚੀਨੀ ਨੂੰ ਅਵੋਇਡ ਕਰਦੇ ਹੋਏ ਆਪਾਂ ਪਾ ਲਈ ਜੀ ਸ਼ੱਕਰ, ਪਰ ਸ਼ੱਕਰ ਤੁਸੀਂ ਐਂਡ 'ਚ ਪਾਣੀ ਹੈ। ਬਸ ਇੱਕ ਉਬਾਲਾ ਆ ਜਾਏ ਤੇ ਗੈਸ ਨੂੰ ਤੁਸੀਂ ਬੰਦ ਕਰ ਦੇਣਾ ਹੈ। ਤੇ ਲਓ ਜੀ ਗਰਮਾ ਗਰਮ ਸੇਵੀਆਂ, ਜਿਹੜੀਆਂ ਨਾ ਤੁਹਾਨੂੰ ਦੇਣਗੀਆਂ ਸਿਰਫ ਸਵਾਦ, ਇਹਨਾਂ ਨੂੰ ਸਰਦੀ ਜ਼ੁਕਾਮ 'ਚ ਖਾਓਗੇ ਨਾ ਤਾਂ ਵੀ ਤੁਹਾਡਾ ਜ਼ੁਕਾਮ ਖਾਂਸੀ ਕਿੱਥੇ ਦੌੜ ਜਾਣਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਹੁਣ ਤੁਸੀਂ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਇਹ ਰੈਸਿਪੀ ਕਿਵੇਂ ਦੀ ਲੱਗੀ। ਦੇਖਦੇ ਰਹੋ ਸੁਪਰ ਮॉम्स ਰੈਸਿਪੀਜ਼। ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਦੇ ਵਿੱਚ। YouTube ਤੇ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰ ਲਓ, Facebook, Instagram ਤੇ ਦੇਖ ਰਹੇ ਹੋ ਤੇ ਜਲਦੀ ਨਾਲ ਫੋਲੋ ਕਰ ਲਓ। ਤੇ ਹੁਣ ਵੇਟ ਕਿਸ ਗੱਲ ਦੀ, ਕਿਚਨ 'ਚ ਜਾਓ, ਆਪਣੀ ਫੈਮਿਲੀ ਲਈ ਬਣਾਓ ਇਹ ਸੇਵੀਆਂ ਤੇ ਇੰਜੋਏ ਕਰੋ ਇਸ ਰੈਸਿਪੀ ਨੂੰ।